ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel ਦੇ ਵਿੱਚ। ਅੱਜ ਪਹੁੰਚੇ ਹਾਂ ਹਲਕਾ ਇੰਚਾਰਜ ਅਰੁਣ ਨਾਰੰਗ ਅਬੋਹਰ ਦੇ ਵਿੱਚ ਔਰ ਅੱਜ ਗੱਲਬਾਤ ਕਰਾਂਗੇ ਰਾਜਨੀਤਿਕ ਮਸਲਿਆਂ ਦੇ ਉੱਤੇ ਔਰ ਅਬੋਹਰ ਦੇ ਸ਼ਹਿਰ ਦੀ ਸਥਿਤੀ ਬਾਰੇ ਜਾਣਾਂਗੇ ਔਰ ਆਮ ਆਦਮੀ ਪਾਰਟੀ ਦੀ ਅੱਜ ਕੱਲ੍ਹ ਕਿਸ ਤਰ੍ਹਾਂ ਦੀ ਸਥਿਤੀ, ਉਸ ਦੇ ਬਾਰੇ ਜਾਣਾਂਗੇ। ਆਓ ਮਿਲਾਉਂਦੇ ਹਾਂ ਤੁਹਾਨੂੰ ਹਲਕਾ ਇੰਚਾਰਜ ਅਰੁਣ ਨਾਰੰਗ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮਸ਼ਾਲ ਨਿਊਜ਼ ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਔਰ ਸਰ, ਆਮ ਆਦਮੀ ਪਾਰਟੀ ਨੂੰ ਅੱਜ ਕਾਫੀ ਟਾਈਮ ਹੋ ਗਿਆ ਔਰ ਕਾਫੀ ਸਰਕਾਰ ਵੱਲੋਂ ਲੋਕਾਂ ਤੱਕ ਸੁਵਿਧਾਵਾਂ ਪਹੁੰਚ ਰਹੀਆਂ ਨੇ। ਕ- ਕਈ ਕੰਮ ਇਹੋ ਜਿਹੇ ਨੇ ਜਿਹੜੀਆਂ ਕਈ ਸਰਕਾਰਾਂ ਤੋਂ ਹੋਣੇ ਨਹੀਂ ਸੀ, ਜਿਹੜੇ ਪਹਿਲੀ ਵਾਰ ਹੋਏ ਨੇ, ਜਿਵੇਂ ਪਹਿਲੀ ਵਾਰ ਆਪਣੇ ਬਿਜਲੀ ਮਾਫ ਹੋਇਆ ਹੋਇਆ ਔਰ ਇਸ ਤਰ੍ਹਾਂ ਦੀਆਂ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਇਹ ਡਾਇਰੈਕਟਲੀ ਜੋ ਪਬਲਿਕ ਦੇ ਲਾਈਫ ਚੇਂਜਿੰਗ ਜਿਹੜੀ ਕੰਮ ਹੈ, ਉਹਨਾਂ ਦੇ ਫੋਕਸ ਹੈ। ਫੋਰ ਐਗਜ਼ਾਮਪਲ, ਜਿਵੇਂ ਤੁਸੀਂ ਦੱਸਿਆ ਬਿਜਲੀ ਮਾਫੀ ਸਾਰਿਆਂ ਵਾਸਤੇ, ਨੱਬੇ ਪਰਸੈਂਟ ਲੋਕਾਂ ਦੀ ਬਿਜਲੀ ਮਾਫ ਆ ਰਹੀ ਹੈ ਤੇ ਬਿਜਲੀ ਲਗਾਤਾਰ ਆ ਰਹੀ ਹੈ। ਇਹ ਨਹੀਂ ਹੈਗਾ ਬਿਜਲੀ ਮਾਫ ਕਰਤੀ ਤੇ ਬਿਜਲੀ ਵਿੱਚੋਂ ਕੱਟ ਹੋ ਜਾਏ, ਲਗਾਤਾਰ ਬਿਜਲੀ ਆ ਰਹੀ ਹੈ ਤੇ ਬਿਜਲੀ ਦੇ ਵਿੱਚ ਇੰਪਰੂਵਮੈਂਟ ਵੀ ਹੋ ਰਹੀ ਹੈ। ਹੁਣੇ ਉਦਘਾਟਨ ਹੋਇਆ, ਨਵੇਂ ਗ੍ਰਿਡ ਲੱਗ ਰਹੇ ਤਾਂ ਕਿ ਲੋਡ ਸ਼ੈਡਿੰਗ ਜਿੱਥੇ ਹੁੰਦੀ ਹੈ ਉੱਥੇ ਉਹ ਵੀ ਖਤਮ ਹੋ ਜਾਏ।
ਔਰ
ਤੇ ਦੂਸਰਾ, ਸਕੂਲਾਂ ਵਿੱਚ ਆਮ ਆਦਮੀ ਪਾਰਟੀ ਨੇ ਬੜਾ ਮਾਰਵਲਸ ਕੰਮ ਕੀਤਾ।
ਹਾਂਜੀ
ਸਕੂਲਾਂ ਦੇ ਵਿੱਚ ਹਰੇਕ ਸਕੂਲ ਨੂੰ ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ ਨਾਲ ਜਿਹੜਾ ਉਹਨਾਂ ਦਾ ਕਲਾਸਰੂਮ ਹੈ, ਉਹਨਾਂ ਦੇ ਬੱਚਿਆਂ ਦੇ ਬੈਠਣ ਦੇ ਬੈਂਚ ਹੈ, ਬਲੈਕ ਬੋਰਡਸ ਹੈ, ਸਾਰੇ ਸਾਰੇ ਅਪ ਟੂ ਡੇਟ ਕਰਤੇ, ਸਾਰੇ ਕੰਪਿਊਟਰਾਈਜ਼ਡ ਹੈ, ਵਾਈਫਾਈ ਫ੍ਰੀ ਹੈ। ਮਤਲਬ ਸਕੂਲੀ ਐਜੂਕੇਸ਼ਨ, ਅੱਜ ਸਾਡੇ ਬੱਚੇ ਆਪਣੇ ਪੂਰੇ ਵਰਲਡ ਦੇ ਨਾਲ ਐਜੂਕੇਸ਼ਨ ਨਾਲ ਜੇ ਬਰਾਬਰ ਹੋਣਗੇ ਤਾਂ ਹੀ ਅਸੀਂ ਪੰਜਾਬ ਅੱਗੇ ਵਧੇਗਾ। ਤੇ ਬੱਚਿਆਂ ਵਾਸਤੇ ਬਹੁਤ ਅੱਛਾ ਕੰਮ ਹੋਇਆ ਸਕੂਲਾਂ, ਗਵਰਨਮੈਂਟ ਸਕੂਲਾਂ ਦੇ ਵਿੱਚ, ਬਹੁਤ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਕੰਮ ਹੈ ਗਵਰਨਮੈਂਟ।
ਹਾਂ ਸਰ, ਦੇਖਿਆ ਜੀ, ਕਾਫੀ ਪੋਸਟਾਂ ਜਿਹੜੀਆਂ ਹੈ ਪਿਛਲੀਆਂ ਸਰਕਾਰਾਂ ਨਾਲੋਂ ਇਸ ਵਾਰ ਜ਼ਿਆਦਾ ਖੁੱਲ੍ਹੀਆਂ ਨੇ, ਇਹ ਤਾਂ ਦੇਖਣ।
ਹਾਂ, ਪੋਸਟਾਂ, ਨੌਕਰੀਆਂ, ਨੌਕਰੀਆਂ 'ਚ ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਨਹੀਂ ਕਹਿ ਸਕਦਾ ਮੈਂ ਪੈਸੇ ਦੇ ਕੇ ਜਾਂ ਸਿਫਾਰਿਸ਼ ਨਾਲ ਲੱਗਿਆ। ਨੌਕਰੀਆਂ ਆਮ ਸਿੱਧੀਆਂ ਡਾਇਰੈਕਟ। ਹੁਣ ਜਿਹੜਾ ਦੇਖੋ, ਜਿਹੜਾ ਬੱਚਾ ਆਪਦੇ ਟੈਲੈਂਟ ਤੇ ਜਾਂ ਆਪਦੇ ਪੜ੍ਹਾਈ ਦੇ ਸਿਰ ਤੇ ਲੱਗਿਆ ਹੋਏਗਾ। ਪੁਰਾਣੀਆਂ ਸਰਕਾਰਾਂ ਦਾ ਜਿਵੇਂ ਸਿਫਾਰਸ਼ਾਂ ਜਾਂ ਜੋ ਵੀ ਚੀਜ਼ ਚੱਲਦੀ ਸੀਗੀ ਤੇ ਜਿਹੜਾ ਇੰਟੈਲੀਜੈਂਟ ਸੀ ਬੱਚੇ ਉਹ ਡਿਪਰੈਸ ਹੋ ਜਾਂਦੇ ਸੀ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਸੀ, ਥ- ਥੱਲੜੇ ਲੈ ਜਾਂਦੇ ਸੀ।
ਹਾਂਜੀ ਹਾਂਜੀ ਸਰ।
ਇਸ ਵਾਰੀ ਇਹ ਪਹਿਲੀ ਵਾਰੀ ਹੋਇਆ ਦੇਸ਼ ਦੇ ਵਿੱਚ ਵੀ ਨੌਕਰੀ ਮੈਰਿਟ ਤੇ ਮਿਲੀ ਹੈ ਤੇ ਪਚਵੰਜਾ ਹਜ਼ਾਰ ਨੌਕਰੀਆਂ ਮਿਲੀਆਂ, ਕੋਈ ਇਹ ਨਹੀਂ ਵੀ ਸਰਕਾਰੀ ਜੌਬ ਇੰਨੀਆਂ ਮਿਲੀਆਂ। ਤੇ ਸਭ ਤੋਂ ਵੱਡਾ ਕੰਮ ਜਿਹੜਾ ਦੇਖੋ, ਪਿੱਛੇ ਜੇ ਪੰਜਾਬ ਦੇ ਵਿੱਚ ਹੜ੍ਹ ਆਏ, ਬੜਾ ਡਿਜ਼ਾਸਟਰ ਆਇਆ, ਤੇ ਹੜ੍ਹਾਂ ਦੇ ਵਿੱਚ ਜੋ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਸੀ ਐਮ ਸਾਹਿਬ ਨੇ, ਸਾਡੇ ਮੰਤਰੀਆਂ ਨੇ ਕੀਤਾ, ਹਰੇਕ ਮੰਤਰੀ ਦੀ ਡਿਊਟੀ ਲੱਗੀ, ਤੇ ਦਿਨ ਰਾਤ ਸਾਡੇ ਐਮ ਐਲ ਏ, ਮੰਤਰੀ, ਸਾਡੇ ਪਾਰਟੀ ਦੇ ਵਰਕਰ, ਵਲੰਟੀਅਰ ਹੜ੍ਹਾਂ ਦੇ ਵਿੱਚ ਕੰਮ ਕਰਦੇ ਰਹੇ, ਲੋਕਾਂ ਦੇ ਨਾਲ ਖੜ੍ਹੇ ਰਹੇ।
ਹਾਂਜੀ ਹਾਂਜੀ
ਤੇ ਸਭ ਤੋਂ ਬੜੀ ਚੀਜ਼ ਜਿਹੜੇ ਖਰਾਬੇ ਦੀ ਗੱਲ ਸੀ, ਜਿਹੜੇ ਪਿਛਲੀਆਂ ਸਰਕਾਰਾਂ 'ਚ ਇਹੋ ਜਿਹੀ ਕਦੇ ਕੋਈ ਨੈਚੁਰਲੀ ਕੋਈ ਹੁੰਦਾ ਸੀ ਤੇ ਖਰਾਬੇ ਮਿਲਦੇ ਸੀ, ਮੁਆਵਜ਼ੇ ਕੋਈ ਸਾਲ ਬਾਅਦ, ਦੋ ਸਾਲ ਬਾਅਦ ਮਿਲਣੇ, ਥੋੜ੍ਹੇ ਬਹੁਤ ਮਿਲਣੇ। ਆਹ ਹੁਣ ਦੀਵਾਲੀ ਤੋਂ ਪਹਿਲਾਂ ਕਿਹਾ ਤੇ ਦੀਵਾਲੀ ਤੋਂ ਪਹਿਲਾਂ ਹੁਣ ਪੈ ਰਹੇ ਆ ਲੋਕਾਂ ਦੇ ਖਾਤਿਆਂ 'ਚ, ਡਾਇਰੈਕਟ ਜਾ ਰਹੇ ਆ। ਜੋ ਵੀ ਉਹਨਾਂ ਦਾ ਮਕਾਨ ਖਰਾਬ ਹੋਏ ਆ ਜਾਂ ਹੋਰ ਹੋਏ ਆ, ਉਹ ਖਰਾਬੇ ਦੇ ਪੈਸੇ ਸਿੱਧੇ ਜਾ ਰਹੇ ਆ।
ਮਕਾਨ ਗਿਰਿਆ।
ਤੇ ਇਸੇ ਤਰ੍ਹਾਂ ਵੀਹ ਹਜ਼ਾਰ ਰੁਪਇਆ ਪਰ ਏਕੜ ਜਿਹਦਾ ਸੌ ਪਰਸੈਂਟ ਫਸਲ ਖਰਾਬ ਹੋਈ ਹੈ, ਉਹ ਵੀ ਸਿੱਧੀ ਜਾ ਰਹੀ ਹੈ। ਦੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਦੇ ਲੋਕਾਂ ਵਾਸਤੇ ਹੀ ਕੰਮ ਕਰ ਰਹੀ ਹੈ, ਗਰੀਬਾਂ ਵਾਸਤੇ ਹੀ ਇਹ ਕੰਮ ਕਰ ਰਹੀ ਹੈ। ਤੇ ਇਹ ਇਹ ਤਾਂ ਬੜੇ ਕੰਮ ਜਿਹੜੇ ਕੋਈ ਸਰਕਾਰਾਂ ਨੇ ਨਹੀਂ ਕਰ ਐਸੇ ਕੰਮ ਕੀਤੇ ਪਿਛਲੀਆਂ ਸਰਕਾਰਾਂ ਨੇ। ਸਭ ਤੋਂ ਇੱਕ ਬੜੇ ਅਫਸੋਸ ਦੀ ਗੱਲ ਹੈ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਇਸ ਹੜ੍ਹਾਂ ਦੇ ਮੌਕੇ ਉਹਨਾਂ ਨੂੰ ਜਨਤਾ ਨਾਲ ਖੜਨਾ ਚਾਹੀਦਾ ਸੀ, ਸਰਕਾਰਾਂ ਨਾਲ ਖੜਨਾ ਚਾਹੀਦਾ ਸੀ। ਲੇਕਿਨ ਬੀਜੇਪੀ ਨੂੰ ਲੈ ਲਓ, ਬੀਜੇਪੀ ਤਾਂ ਇੱਕ ਬੜੀ ਮਤਲਬ ਅਜੀਬ ਜਿਹੀ ਗੱਲ ਕਰਦੀ ਹੈ ਵੀ ਇਹ ਸਰਕਾਰ ਕਾਰਨ ਹੜ੍ਹ ਆਏ ਹੈ, ਸਰਕਾਰ ਦੀ ਗਲਤੀਆਂ ਕਾਰਨ ਹੜ੍ਹ ਆਏ ਹੈ। ਅਰੇ ਯਾਰ, ਹਿਮਾਚਲ 'ਚ ਹੜ੍ਹ ਆਈ ਜਾਂਦੇ ਹੈ, ਬੀਜੇਪੀ ਦੀ ਸਰਕਾਰਾਂ ਦੀਆਂ ਸਟੇਟਾਂ ਉੱਥੇ ਹੜ੍ਹ ਆਈ ਜਾਂਦੇ ਹੈ, ਤੇ ਇਹ ਇੱਥੇ ਪੰਜਾਬ 'ਚ ਕਹਿੰਦੇ ਜਿਹੜੀ ਨੈਚੁਰਲ ਡਿਜ਼ਾਸਟਰ, ਕੁਦਰਤੀ ਆਫਤ ਹੈ, ਉਹ ਕੋਈ ਸਰਕਾਰ ਕਾਰਨ ਨਹੀਂ ਆਉਂਦੀ। ਆ ਗਈ, ਹਿੰਮਤ ਨਾਲ ਲੜਦੇ ਪਏ ਆ ਪੰਜਾਬੀ, ਹਿੰਮਤ ਨਾਲ ਇਸ ਆਫਤ ਨੂੰ ਵੀ ਪਾਰ ਕਰ ਰਹੇ ਆ। ਇਹਨਾਂ ਨੂੰ ਚਾਹੀਦਾ ਮਦਦ ਕਰਨੀ ਬਜਾਏ ਇਸ ਦੇ ਵੀ ਕਿੰਤੂ ਪਰੰਤੂ ਕਰਨ। ਐਵੇਂ ਕਾਂਗਰਸੀ ਕਰੀ ਜਾਂਦੇ ਆ, ਐਵੇਂ ਬੀਜੇਪੀ ਵਾਲੇ ਕਰੀ ਜਾਂਦੇ ਆ, ਜਿਹੜੀ ਕਿ ਇਹਨਾਂ ਨੂੰ ਨਹੀਂ ਸ਼ੋਭਾ ਦਿੰਦੀ। ਇਸ ਵੇਲੇ ਇਕੱਠੇ ਮਿਲ ਕੇ ਪੰਜਾਬ ਨੂੰ ਚੱਕਣਾ ਚਾਹੀਦਾ ਸਾਰਿਆਂ ਨੂੰ।
ਔਰ ਸਰ, ਇੱਕ ਬਹੁਤ ਹੀ ਚੰਗਾ ਉਪਰਾਲਾ ਆਮ ਆਦਮੀ ਪਾਰਟੀ ਨੇ ਵਿੱਢਿਆ ਸੀ ਯੁੱਧ ਨਸ਼ਿਆਂ ਵਿਰੁੱਧ, ਔਰ ਉਸ ਮੁਹਿੰਮ ਜਿਹੜੀ ਆ ਉਹ ਕਿੱਥੇ ਤੱਕ ਪਹੁੰਚੀ ਔਰ ਕਿਸ ਤਰ੍ਹਾਂ ਦੀ ਉਸ ਦੀਆਂ ਉਪਲਬਧੀਆਂ ਰਹੀਆਂ ਨੇ?
ਬੜੇ ਵਾਰ ਲੈਵਲ ਤੇ ਇੱਕ ਪਹਿਲੀ ਸਰਕਾਰ ਹੈ, ਇਹਨੇ ਆਵਦੀ will power ਦਿਖਾਈ ਹੈ, ਆਵਦੀ ਨੀਅਤ ਦਿਖਾਈ ਹੈ ਵੀ ਅਸੀਂ ਨਸ਼ਿਆਂ ਦੇ ਚਿੱਟੇ ਦੇ ਖਿਲਾਫ, ਅਸੀਂ ਸੌ ਪਰਸੈਂਟ ਚਿੱਟੇ ਦੇ ਖਿਲਾਫ ਹਾਂ, ਜ਼ੀਰੋ ਟੋਲਰੈਂਸ ਹੈ। ਸਰਕਾਰ ਨੇ ਜਾ ਕੇ ਪਿੰਡ ਪਿੰਡ ਜਾ ਕੇ, ਹਰ ਥਾਂ 'ਤੇ ਜਾ ਕੇ ਨਸ਼ਿਆਂ ਦੇ ਖਿਲਾਫ ਪ੍ਰਚਾਰ ਕੀਤੇ ਹੈ, ਇਹਨਾਂ ਖਿਲਾਫ ਇੱਕ ਨੈਟਵਰਕ ਬਣਾਇਆ, ਸਿਸਟਮ ਬਣਾਇਆ, ਪੁਲਿਸ ਨੂੰ ਜਵਾਬਦੇਹ ਬਣਾਇਆ। ਜੇ ਕਿਧਰੇ ਨਸ਼ਾ ਵਿਕਦਾ ਤਾਂ ਉਹ ਐਸ ਐਚ ਓ ਜਵਾਬਦੇਹ ਹੈ। ਪੁਲਿਸ ਨੂੰ ਉਸ ਚੀਜ਼ ਦਾ ਜਵਾਬਦੇਹ ਬਣਾਇਆ। ਤੇ ਅੱਗੇ ਨਾਲੋਂ ਹੁਣ ਪਿੰਡਾਂ 'ਚ ਜਾਈਦਾ ਜਾਂ ਜਿਹੜੇ ਹੌਟਸਪੌਟ ਹੁੰਦੇ ਜਿੱਥੇ ਨਸ਼ੇ ਜ਼ਿਆਦਾ ਵਿਕਦੇ ਆ, ਉੱਥੋਂ ਰਿਪੋਰਟਾਂ ਅੱਗੇ ਨਾਲੋਂ ਘਟਿਆ ਨਸ਼ਾ, ਉਹਦਾ ਬਹੁਤ ਫਾਇਦਾ ਹੋਇਆ ਪੰਜਾਬ।
ਸਰ, ਹੁਣ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਹੁਣ ਜਿਹੜੀਆਂ ਜ਼ਮੀਨੀ ਚੋਣਾਂ ਚੱਲ ਰਹੀਆਂ ਨੇ ਤਰਨ ਤਾਰਨ ਦੇ ਵਿੱਚ, ਕਿਸ ਕਿਸ ਤਰ੍ਹਾਂ ਦੀ ਸਥਿਤੀ ਹੈ ਜੀ ਉੱਥੋਂ ਦੀ?
ਆਮ ਤਰਨ ਤਾਰਨ ਦੀ ਜਿਹੜੀ ਦੇਖੋ, ਤਰਨ ਤਾਰਨ 'ਚ ਪਹਿਲਾਂ ਵੀ ਆਮ ਆਦਮੀ ਪਾਰਟੀ ਦਾ ਹੀ ਐਮ ਐਲ ਏ ਸੀ, ਜਿੰਨਾ ਜਿਹੜੇ ਵਿਚਾਰੇ ਸਵਰਗ ਸਿਧਾਰ ਗਏ, ਡੈਥ ਹੋ ਗਈ ਉਹਨਾਂ ਦੀ।
ਹਾਂਜੀ।
ਤੇ ਹੁਣ ਵੀ ਜਨਤਾ ਆਮ ਆਦਮੀ ਪਾਰਟੀ ਦੇ ਨਾਲ ਹੈ, ਕਦੇ ਨਹੀਂ ਚਾਹੇਗੀ ਆਮ ਆਦਮੀ ਜਨਤਾ ਵੀ ਕਿਸੇ ਦੂਸਰੇ ਨੂੰ ਉੱਥੇ ਐਮ ਐਲ ਏ ਬਣਾਇਆ ਜਾਵੇ। ਹੁਣ ਵੀ ਕੈਂਡੀਡੇਟ ਵੀ ਬੜੇ ਸੌਫਟ ਹੈ, ਬੜੇ ਵਧੀਆ, ਤੇ ਸੌ ਪਰਸੈਂਟ ਉਹ ਜਿੱਤ ਜਿਮਨੀ ਚੋਣਾਂ ਅਸੀਂ ਜਿੱਤਾਂਗੇ।
ਸਰ, ਜੇ ਹੁਣ ਅਬੋਹਰ ਸ਼ਹਿਰ ਦੀ ਗੱਲ ਕਰੀਏ ਤਾਂ ਅਬੋਹਰ ਸ਼ਹਿਰ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਔਰ ਕਿਸ ਤਰ੍ਹਾਂ ਦਾ ਇੱਥੋਂ ਜਿਹੜਾ ਵਾਤਾਵਰਨ ਕੀ ਕੀ?
ਦੇਖੋ, ਪਿਛਲੀਆਂ ਪਿਛਲੀ ਸਰਕਾਰ 'ਚ ਦੇਖ ਲਓ, ਉਸ ਤੋਂ ਪਿਛਲੀ ਸਰਕਾਰ, ਉਹਦੇ ਨਾਲੋਂ ਤਾਂ ਜ਼ਮੀਨ ਅਸਮਾਨ ਦਾ ਅੰਤਰ ਸੌ ਪਰਸੈਂਟ। ਅੱਜ ਅਬੋਹਰ ਦਾ ਲਾਅ ਐਂਡ ਆਰਡਰ ਵੀ ਠੀਕ ਹੈ, ਕੋਈ ਝੂਠੇ ਪਰਚੇ ਨਹੀਂ ਹੁੰਦੇ, ਲੋਕਾਂ ਨੂੰ ਡਰਾਇਆ ਨਹੀਂ ਜਾਂਦਾ। ਅੱਜ ਲੋਕ ਅਮਨ ਚੈਨ ਨਾਲ ਆਦਾ ਕੰਮ ਕਰਦੇ ਹੈ ਤੇ ਕੋਈ ਇਹੋ ਜਿਹੀ ਚੀਜ਼ਾਂ ਨਹੀਂ। ਅੱਗੇ ਤੋਂ ਭ੍ਰਿਸ਼ਟਾਚਾਰ ਤੇ ਲਗਾਮ ਲੱਗੀ ਹੈ, ਉਹਦੇ ਵਿੱਚ ਵੀ ਜਨਤਾ ਦਾ ਹੀ ਹੱਥ ਹੈ ਵੀ ਹਰ ਅਫਸਰ ਅੱਜ ਡਰਦਾ ਹੈ, ਇੱਕ ਡਰ ਬਹਿ ਗਿਆ ਵੀ ਜੇ ਮੈਂ ਕੁਛ ਕੀਤਾ ਤੇ ਨਾਲ ਦੀ ਨਾਲ ਫਸ ਜਾਣਾ। ਮਤਲਬ ਕਾਫੀ ਪਿਛਲੇ ਸਰਕਾਰਾਂ ਵੇਲੇ ਤਾਂ ਸਾਰਾ ਕੁਝ ਖੁੱਲ੍ਹਾ ਸੀ ਜੀ, ਸਭ ਕੁਝ ਖੁੱਲ੍ਹਾ ਸੀ।
ਹਾਂਜੀ ਸਰ, ਪਿੱਛੇ ਜਿਹੇ ਇੱਕ ਸੰਦੀਪ ਜਾਖੜ ਦੀ Interview ਹੋਈ ਸੀ ਕਿ ਕਾਨਫਰੰਸ 'ਤੇ ਪ੍ਰੈਸ ਕਾਨਫਰੰਸ ਹੋਈ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਅਬੋਹਰ ਸ਼ਹਿਰ ਦੇ ਵਿੱਚ ਕਿਤੇ ਨਹੀਂ ਕੰਮ ਚੱਲ ਰਿਹਾ, ਸਿਰਫ ਹਲਕਾ ਇੰਚਾਰਜ ਦੀ ਗਲੀ ਦਾ ਕੰਮ ਚੱਲ ਰਿਹਾ।
ਹੂੰ
ਅਤੇ ਕੀ ਕਹੋਗੇ ਜੀ ਇਸ ਦੇ ਬਾਰੇ, ਕਿਸ ਤਰ੍ਹਾਂ ਦਾ?
ਯਾਰ ਇਹਦੇ 'ਚ ਦੇਖੋ, ਇਹ ਸਵਾਲ ਤਾਂ ਐਵੇਂ ਇੱਕ ਉਹ ਟੀ ਆਰ ਪੀ ਲੈਣ ਵਾਸਤੇ ਹੀ ਹੈ ਜਿਹੜੇ ਜਾਖੜ ਸਾਹਿਬ ਨੇ ਕਹਿ ਤਾ। ਇਹ ਗਲੀ ਜਿਹੜੀ ਸਾਡੇ ਵਾਲੀ ਗਲੀ ਹੈ, ਇਹਨਾਂ ਦੇ ਵੇਲੇ ਹੀ ਪਾਸ ਹੋਈ ਸੀ, ਉਦੋਂ ਜਾਣ ਕੇ ਛੱਡ ਕੇ ਗਏ ਸੀ, ਵਿੱਚ ਛੱਡ ਕੇ ਗਏ ਸੀ।
ਅੱਛਾ, ਹਾਂਜੀ
ਉਦੋਂ ਸਾਰੀਆਂ ਸੋਲਾਂ ਨੰਬਰ ਤੋਂ ਪੱਚੀ ਨੰਬਰ ਤੱਕ ਗਲੀਆਂ ਬਣਾਤੀਆਂ, ਤੇਈ ਨੰਬਰ ਗਲੀ ਵਿੱਚੇ ਛੱਡ ਗਏ। ਮੇਰੇ ਘਰ ਦੇ ਅੱਗੇ ਟੋਇਆ ਮਾਰਿਆ, ਟੋਇਆ ਮਾਰ ਕੇ ਮਿੱਟੀ ਕੱਢ ਕੇ ਮਹੀਨਾ ਉਹ ਮਿੱਟੀ ਪਈ ਰਹੀ, ਉਸ ਤੋਂ ਬਾਅਦ ਠੇਕੇਦਾਰ ਨੂੰ ਭਜਾਤਾ। ਇਹਨਾਂ ਨੇ ਤਾਂ ਉਦੋਂ ਇਹ ਕੀਤਾ ਸੀ ਸਾਡੇ ਨਾਲ, ਤੇ ਲੇਕਿਨ ਉਹ ਇਹਨਾਂ ਦੀ ਪਾਸ ਕੀਤੀ ਹੋਈ ਗਲੀ ਹੈ, ਕੋਈ ਇਹਦੇ 'ਚ ਅਸੀਂ ਕੋਈ ਵੱਖਰੀ ਨਹੀਂ ਬਣਾਈ। ਹਾਂ, ਸ਼ਹਿਰ ਦੇ ਵਿੱਚ ਜਿਹੜੇ ਕੰਮ ਇਹਨਾਂ ਨੇ ਛੱਡੇ ਆ, ਉਹ ਕੰਮ ਦੀਵਾਲੀ ਤੋਂ ਬਾਅਦ ਅਸੀਂ ਸ਼ੁਰੂ ਕਰਾ ਰਹੇ ਹਾਂ, ਜਿਹੜੇ ਕਿ ਇਹ ਨਹੀਂ ਕਰਾ ਰਹੇ। ਇਹ ਜਾਣਬੁੱਝ ਕੇ ਕੰਮ ਰੋਕ ਦਿੰਦੇ, ਜਾਣਬੁੱਝ ਕੇ ਵੀ ਇਸ ਇਸ ਇਲਾਕੇ ਸਾਨੂੰ ਵੋਟ ਨਹੀਂ ਮਿਲੀ, ਇੱਥੋਂ ਨਹੀਂ ਮਿਲੀ, ਆਹ ਗਲੀ ਇਹ ਹੈ ਉਹ ਹੈ, ਇਹ ਜਾਣਬੁੱਝ ਕੇ ਛੱਡਦੇ, ਜਿਹੜੇ ਕਿ ਅਸੀਂ ਹੁਣੇ ਕੰਮ ਸ਼ੁਰੂ ਕਰਾ ਰਹੇ ਹਾਂ।
ਹਾਂ ਹਾਂਜੀ ਸਰ, ਜੇ ਗੱਲ ਕਰੀਏ ਅਬੋਹਰ ਸ਼ਹਿਰ ਦੇ ਵਿੱਚ ਵਿਕਾਸ ਦੇ ਕਿਹੜੇ ਕਾਰਜ ਚੱਲ ਰਹੇ ਆ ਔਰ ਕਿਹੜੇ ਹੋਣ ਵਾਲੇ?
ਵਿਕਾਸ ਜਿਹੜੇ ਹੋਣ ਵਾਲੇ ਆ, ਦੇਖੋ ਜੀ, ਸਭ ਤੋਂ ਜ਼ਿਆਦਾ ਤਾਂ ਕੁਝ ਗਲੀਆਂ ਇਹਨਾਂ ਨੇ ਛੱਡੀਆਂ ਹੋਈਆਂ। ਅਜੀਮਗੜ੍ਹ ਦਾ ਏਰੀਆ ਇਹਨਾਂ ਨੇ ਕੰਪਲੀਟਲੀ ਛੱਡ ਰੱਖਿਆ ਹੈ, ਤੇ ਇਸ ਤਰ੍ਹਾਂ ਕੁਝ ਦਮਦਮਾ ਸਾਹਿਬ ਗੁਰਦੁਆਰਾ ਛੇ ਨੰਬਰ ਵਾਲੀ ਗਲੀ ਹੈ, ਗੌਰਮੈਂਟ ਕਾਲਜ, ਹੁਣ ਦੇਖੋ ਗੌਰਮੈਂਟ ਕਾਲਜ ਬਣਵਾਇਆ, ਐਡਾ ਸੋਹਣਾ ਬਣਵਾਇਆ। ਇਹ ਕਹਿੰਦੇ ਜੀ ਅਸੀਂ ਸੱਤ ਸੌ ਕਰੋੜ ਰੁਪਇਆ ਖਰਚਿਆ। ਉਹਨਾਂ ਦੀ ਅਪਰੋਚ ਰੋਡ ਦੇਖੋ ਜੀ, ਅੱਜ ਵੀ ਉੱਥੇ ਬੱਚਾ ਜਾ ਨਹੀਂ ਸਕਦਾ, ਉੱਥੇ ਐਡੀ ਐਡੀ ਮਾੜੀ ਸਥਿਤੀ ਹੈ। ਉਹ ਚੀਜ਼ਾਂ ਅਸੀਂ ਹੁਣ ਜਲਦੀ ਉਹਨਾਂ ਨੂੰ ਸ਼ੁਰੂ ਕਰਾ ਰਹੇ ਹਾਂ।
ਸਰ, ਜੇ ਅਜੀਮਗੜ੍ਹ ਦੀ ਗੱਲ ਕਰੀਏ, ਕਈ ਜਿਵੇਂ ਕਾਫੀ ਇੱਧਰ ਪਾਣੀ ਵੀ ਖੜ੍ਹਦਾ ਪਰਲੀ ਸਾਈਡ ਔਰ ਕਾਫੀ ਗਲੀਆਂ ਖਰਾਬ ਆ, ਇਹ ਜੇ ਕਿ ਕਦੋਂ ਤੱਕ ਜੀ ਇਹਦਾ ਮਸਲੇ ਹੱਲ ਹੋਣਗੇ ਜੀ?
ਦੇਖੋ, ਇਹ ਵੀ ਮਸਲਾ ਦਾ ਮਸਲਾ ਇਹ ਹੈ ਨਹੀਂ ਕ੍ਰੀਏਟ ਕੀਤਾ ਗਿਆ। ਕਾਰਪੋਰੇਸ਼ਨ ਸੰਦੀਪ ਜਾਖੜ ਹੋਰਾਂ ਕੋਲ ਹੈ, ਇਹਨਾਂ ਦੇ ਐਮ ਸੀ ਬੈਠੇ, ਇਹਨਾਂ ਦੇ ਮੇਅਰ ਬੈਠੇ ਹੈ। ਜਿਹੜੀ ਡੀਸਿਲਟਿੰਗ, ਜਿਹੜੀ ਸੀਵਰੇਜ ਨੂੰ ਚਲਾਉਣ ਵਾਸਤੇ ਇਹਦੀ ਸਾਲ 'ਚ ਇੱਕ ਵਾਰੀ ਡੀਸਿਲਟਿੰਗ, ਦੋ ਵਾਰੀ ਹੋਣੀ ਚਾਹੀਦੀ ਹੈ, ਤੇ ਜਿਹੜੀ ਡੀਸਿਲਟਿੰਗ ਮੌਨਸੂਨ ਤੋਂ ਪਹਿਲਾਂ ਹੋਣੀ ਚਾਹੀਦੀ ਸੀ ਮਹੀਨਾ, ਉਹ ਮੌਨਸੂਨ ਦੇ ਵਿਚਾਲੇ ਜਾ ਕੇ ਉਹ ਡੀਸਿਲਟਿੰਗ ਦਾ ਕੰਮ ਸ਼ੁਰੂ ਕਰਾਇਆ। ਉਹ ਵੀ ਅਸੀਂ ਰੌਲਾ ਪਾ ਪਾ ਕੇ ਕਮਿਸ਼ਨਰ ਨੂੰ ਕਹਿ ਕਹਿ ਕੇ, ਕਮਿਸ਼ਨਰ ਵੀ ਕਮਿਸ਼ਨਰ ਨੇ ਵੀ, ਮੈਂ ਤਾਂ ਕਹਿੰਦਾ ਵੀ ਉਹਨਾਂ ਨੇ ਵੀ ਲੇਟ ਸ਼ੁਰੂ ਕਰਾਇਆ, ਜਦ ਕਿ ਦੋ ਮਹੀਨੇ ਪਹਿਲਾਂ ਇਹ ਕੰਮ ਸ਼ੁਰੂ ਹੋਣਾ ਚਾਹੀਦਾ ਸੀ। ਜ਼ਿੰਮੇਵਾਰੀ ਦੇਖੋ ਕਾਰਪੋਰੇਸ਼ਨ ਦੀ ਹੈ, ਇਹਨਾਂ ਦੀ ਮੇਨਟੇਨੈਂਸ ਜਿਹੜੀ ਸੀਵਰੇਜ ਦੀ ਹੈ ਉਹ ਕਾਰਪੋਰੇਸ਼ਨ ਕੋਲ ਹੈ, ਤੇ ਇਹਨਾਂ ਨੂੰ ਦੋ ਮਹੀਨੇ ਪਹਿਲਾਂ ਇਹ ਜਾਣਬੁੱਝ ਕੇ ਲੇਟ ਕਰਦੇ ਤਾਂ ਕਿ ਜਨਤਾ ਦੁਖੀ ਹੋਏ। ਇਹ ਜਾਣਬੁੱਝ ਕੇ ਲੇਟ ਕਰਦੇ, ਐਲੀਗੇਸ਼ਨ ਲਾਉਣਗੇ ਜੀ ਸਾਡੇ ਹੱਥ 'ਚ ਕੁਝ ਨਹੀਂ ਹੈਗਾ, ਸਰਕਾਰ ਹੈ, ਫਲਾਣਾ ਢਮਕਾਣਾ, ਐਲੀਗੇਸ਼ਨ ਤਾਂ ਕਿ ਸਰਕਾਰ ਤੇ ਆਵੇ, ਜਦ ਕਿ ਅਸੀਂ ਜਿੰਨਾ ਹੋ ਸਕਦਾ ਅਸੀਂ ਆਪਦੇ ਤੌਰ ਤੇ ਕਰ ਰਹੇ ਹਾਂ। ਪਰ ਮੇਰੀ ਕਾਰਪੋਰੇਸ਼ਨ ਨੂੰ ਵੀ ਬੇਨਤੀ ਹੈ ਵੀ ਲੋਕਾਂ ਨੂੰ ਸੁਵਿਧਾ ਦਿਓ। ਜਿਹੜੀ ਸੁਵਿਧਾ ਤੁਸੀਂ ਇੰਨੀ ਪੈਸਿਆਂ ਨਾਲ ਇਹ ਸੁਵਿਧਾ ਲਾਈ ਹੈ, ਸੀਵਰੇਜ ਪਾਏ ਹੈ, ਨਵੇਂ ਪਾਏ ਹੈ, ਤੇ ਉਹਨਾਂ ਦੀ ਸਫਾਈ ਵੀ ਕਰਾਓ। ਸਫਾਈ ਕਰਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ।
ਹਾਂਜੀ, ਹੁਣ ਜੇ ਗੱਲ ਕਰੀਏ ਜੀ, ਹੁਣ ਅੱਜ ਤਿਉਹਾਰਾਂ ਦੇ ਦਿਨ ਚੱਲ ਰਹੇ ਜੀ, ਦੀਵਾਲੀ ਆ ਰਹੀ ਹੈ, ਬੰਦੀ ਛੋੜ ਦਿਵਸ ਆ ਜੀ, ਔਰ ਆਪਣੇ ਦਰਸ਼ਕਾਂ ਨੂੰ ਕੀ ਸੰਦੇਸ਼ ਦਿਓਗੇ ਜੀ ਦੀਵਾਲੀ ਦਾ?
ਹੂੰ ਦੇਖੋ, ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ, ਸਾਰਿਆਂ ਨੂੰ ਸੰਦੇਸ਼ ਦੀਵਾਲੀ ਦਾ ਇਹੀ ਹੈ ਵੀ ਦੀਵਾਲੀ ਹਰ ਸਾਲ ਆਉਂਦੀ ਹੈ। ਅਸੀਂ ਨਵਾਂ ਸਾਲ ਪੁਰਾਣੇ ਹਿਸਾਬ ਨਾਲ ਅਸੀਂ ਗਿਣਦੇ ਹਾਂ ਵੀ ਦੀਵਾਲੀ ਤੋਂ ਬਾਅਦ ਇੱਕ ਨਵਾਂ ਸੀਜ਼ਨ, ਇਹ ਤਿਉਹਾਰੀ ਸੀਜ਼ਨ ਹੈ, ਇਹ ਤਿਉਹਾਰਾਂ ਦਾ ਸੀਜ਼ਨ ਹੈ। ਇਹ ਦੋ ਮਹੀਨਿਆਂ 'ਚ ਹੀ ਸਾਰੇ ਤਿਉਹਾਰ ਆਉਣਗੇ। ਦੀਵਾਲੀ ਆਊਗੀ, ਬੰਦੀ ਛੋੜ ਦਿਵਸ ਆਏਗਾ, ਨਵਾਂ ਸਾਲ ਆਏਗਾ, ਗੁਰਪੁਰਬ ਆਏਗਾ, ਈਸਾਈਆਂ ਦਾ ਜਿਹੜਾ ਵੱਡਾ ਦਿਨ ਹੈ ਉਹ ਵੀ ਆਏਗਾ। ਅਤੇ ਸਾਰੇ ਦਿਨਾਂ ਦੀ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਹੈ, ਬਹੁਤ ਬਹੁਤ ਵਧਾਈ ਹੈ।
ਹਾਂਜੀ
ਅਤੇ ਮੇਰੀ ਤਾਂ ਸੰਦੇਸ਼ ਇਹੀ ਹੈ ਵੀ ਦੀਵਾਲੀ ਲਾਈਟਾਂ ਦਾ ਤਿਉਹਾਰ ਹੈ, ਰੋਸ਼ਨੀ ਦਾ ਤਿਉਹਾਰ ਹੈ। ਲੋਕਾਂ ਦੀ ਇੱਕ ਮਾਨਤਾ ਬਣੀ ਹੈ ਵੀ ਅਸੀਂ ਪਟਾਕੇ ਛੱਡ ਕੇ ਖੁਸ਼ੀ ਮਨਾਉਣੀ, ਲੇਕਿਨ ਪਟਾਕੇ ਕਿਉਂਕਿ ਪ੍ਰਦੂਸ਼ਣ ਬਹੁਤ ਹੈ, ਪਟਾਕੇ ਥੋੜ੍ਹੇ ਜਿਹੇ ਘੱਟ ਚਲਾਓ ਜਾਂ ਨਾ ਚਲਾਓ ਜ਼ਿਆਦਾ ਵਧੀਆ, ਨਹੀਂ ਤਾਂ ਥੋੜ੍ਹੇ ਚਲਾਓ, ਤਾਂ ਕਿ ਸਾਡਾ ਹੀ ਇਹ ਸ਼ਹਿਰ ਹੈ, ਅਸੀਂ ਇਸ ਹਵਾ 'ਚ ਸਾਹ ਲੈਣਾ ਅਤੇ ਇਸ ਹਵਾ ਨੂੰ ਖਰਾਬ ਨਾ ਕਰੀਏ। ਆਪਣੇ ਬੱਚਿਆਂ ਨੇ ਸਾਹ ਲੈਣਾ, ਅਸੀਂ ਵੀ ਸਾਹ ਲੈਣਾ। ਅਤੇ ਇਹ ਜਿਹੜਾ ਪ੍ਰਦੂਸ਼ਣ ਹੁੰਦਾ ਕਈ ਦਿਨਾਂ ਤੱਕ ਇਫੈਕਟ ਕਰਦਾ ਰਹਿੰਦਾ। ਇਸ ਕਰਕੇ ਘੱਟ ਤੋਂ ਘੱਟ ਗਰੀਨ ਦੀਵਾਲੀ ਮਨਾਓ, ਪੌਦੇ ਲਾਓ, ਉਸ ਤਰ੍ਹਾਂ ਆਪਾਂ ਮਨਾ ਲਈਏ, ਪੌਦੇ ਲਾਓ, ਗਰੀਬਾਂ 'ਚ ਤੁਸੀਂ ਮਿਠਾਈ ਵੰਡੋ, ਕਿਸੇ ਦੇ ਚਿਹਰੇ 'ਤੇ ਇੱਕ ਮਿੰਟ ਵਾਸਤੇ ਵੀ ਖੁਸ਼ੀ ਲਿਆ ਸਕੋ ਤੇ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ।
ਹਾਂਜੀ, ਬਹੁਤ ਅੱਛੀ ਗੱਲ ਕਹੀ ਹੈ ਜੀ। ਕਿਸੇ ਲੋੜਵੰਦ ਦੀ ਮਦਦ ਕਰਕੇ ਦੀਵਾਲੀ ਮਨਾਈ ਜਾਵੇ ਤਾਂ ਜਿਹੜੀ ਖੁਸ਼ੀ ਉਸ ਗਰੀਬ ਨੂੰ ਹੋਏਗੀ, ਉਹ ਖੁਸ਼ੀ ਸਭ ਨੂੰ ਹੋਏਗੀ। ਔਰ ਨਾਰੰਗ ਸਾਹਿਬ ਵੱਲੋਂ ਇਹੀ ਕਿਹਾ ਗਿਆ ਜੀ ਕਿ ਗਰੀਨ ਦੀਵਾਲੀ ਮਨਾਈ ਜਾਵੇ। ਔਰ ਸਰ, ਤੁਹਾਡਾ ਕੀਮਤੀ ਸਮਾਂ ਲੈਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਤਿ ਸ਼੍ਰੀ ਅਕਾਲ।